ਪੰਜਾਬ ਹਰਿਆਣਾ ਬਾਰਡਰ ਤੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਹੁਣ ਕੁਝ ਰਾਹਤ ਮਿਲੇਗੀ। ਜੀ ਹਾਂ, ਪਹਿਲਾਂ ਇਹ ਖਬਰਾਂ ਸਾਹਮਣੇ ਆ ਰਹੀਆਂ ਸਨ ਕਿ ਹਰਿਆਣਾ ਪੁਲਿਸ ਨੇ ਐਲਾਨ ਕਰ ਦਿੱਤਾ ਸੀਗਾ ਕਿ ਜੋ ਵੀ ਕਿਸਾਨ ਪ੍ਰਦਰਸ਼ਨ ਕਰ ਰਹੇ ਆ, ਉਹਨਾਂ ਤੇ ਕੌਮੀ ਸੁਰੱਖਿਆ ਐਕਟ ਯਾਨੀ ਕਿ NSA, ਨੈਸ਼ਨਲ ਸਿਕਿਉਰਿਟੀ ਐਕਟ ਲਗਾਇਆ ਜਾਊਗਾ, ਕਿਉਂਕਿ ਇਹ ਸਰਕਾਰੀ ਪ੍ਰਾਪਰਟੀਆਂ ਜਾਂ ਪ੍ਰਾਈਵੇਟ ਪ੍ਰਾਪਰਟੀਆਂ ਦੀ ਤੋੜ ਭੰਨ ਵੀ ਕਰ ਰਹੇ ਆ, ਸਰਕਾਰੀ ਖਜ਼ਾਨੇ ਦਾ ਨੁਕਸਾਨ ਕਰ ਰਹੇ ਆ। ਇੱਥੇ ਗੱਲਾਂ ਕਈ ਸਾਹਮਣੇ ਆਉਂਦੀਆਂ ਨੇ, ਕਈ ਅਜਿਹੀ ਵੀਡੀਓ ਸਾਹਮਣੇ ਆਈਆਂ ਨੇ ਜਿੱਥੇ ਹਰਿਆਣਾ ਸਰਕਾਰ ਦੇ ਜਿਹੜੇ ਪੁਲਿਸ ਮੁਲਾਜ਼ਮ ਨੇ ਜਾਂ ਹੋਰ ਸੈਂਟਰ ਫੋਰਸਿਸ ਦੇ ਮੁਲਾਜ਼ਮ ਨੇ, ਜਦੋਂ ਉਹ ਜਾ ਕੇ ਪੰਜਾਬ ਵਾਲੇ ਪਾਸੇ ਨੂੰ ਜਾ ਕੇ ਹਮਲਾ ਕਰਦੇ ਆ, ਪੰਜਾਹ ਸੌ ਮੀਟਰ ਜਾ ਕੇ ਉਹਨਾਂ ਦੇ ਟਰੈਕਟਰ, ਟਰਾਲੀਆਂ, ਜੀਪਾਂ, ਉਹਨਾਂ ਦੇ ਭਾਂਡੇ ਟਿੰਡੇ ਭੰਨਦੇ ਆ, ਪੱਖੇ ਕੂਲਰ ਭੰਨਦੇ ਆ, ਤਾਂ ਫਿਰ ਉਸ ਪੁਲਿਸ ਤੇ ਕੀ ਕਾਰਵਾਈ ਹੋਊਗੀ? ਕਿਉਂਕਿ ਇੱਕ ਪੱਖ ਤਾਂ ਦੇਖਿਆ ਜਾਂਦਾ, ਪਰ ਕਹਿੰਦੇ ਨੇ ਹਰ ਸਿੱਕੇ ਦੇ ਦੋ ਪਾਸੇ ਹੁੰਦੇ ਨੇ। ਇੱਕ ਪਾਸੇ ਦੇਖ ਕੇ ਤਾਂ ਸਰਕਾਰ ਕਹਿੰਦੀ ਹੈ ਕਿ ਅਸੀਂ ਐਨਐਸਏ ਲਗਾਵਾਂਗੇ, ਲੇਕਿਨ ਦੂਜਾ ਪਾਸਾ ਇਹ ਕਹਿੰਦਾ ਕਿ ਜਦੋਂ ਆਪ ਦੀ ਹੀ ਬਲੀ ਪੁਲਿਸ ਹੈ, ਫੋਰਸਿਸ ਹੈ, ਉਹ ਤੋੜ ਭੰਨ ਕਰਦੀ ਹੈ ਬਿਨਾਂ ਮਤਲਬ ਦੇ, ਹੱਥਾਂ ਸੋਟੀਆਂ ਫੜ ਕੇ, ਸ਼ੀਲਡਾਂ ਲੈ ਕੇ, ਸਿਰ ਤੇ ਹੈਲਮਟ ਪਾ ਕੇ ਕਿਸਾਨਾਂ ਵਾਲੇ ਪਾਸੇ ਜਾ ਕੇ, ਪੰਜਾਬ ਵਾਲੇ ਪਾਸੇ ਆ ਕੇ ਤੋੜ ਭੰਨ ਕਰਦੀ ਹੈ, ਫਿਰ ਉਹਨਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਹੁੰਦੀ? ਪਰ ਹੁਣ ਨਾਲ ਦੇ ਨਾਲ ਸਰਕਾਰ ਸ਼ਾਇਦ ਸਮਝ ਗਈ ਹੈ ਕਿ ਅੱਜ ਕੱਲ ਵੀਡੀਓਗ੍ਰਾਫੀ ਦਾ ਜ਼ਮਾਨਾ, ਕੈਮਰਿਆਂ ਦਾ ਜ਼ਮਾਨਾ ਹੈ, ਤਾਂ ਹੀ ਹੁਣ ਹਰਿਆਣਾ ਸਰਕਾਰ ਨੇ ਆਪਣਾ ਜੋ ਲੇਟੈਸਟ ਵਰਜਨ ਦਿੱਤਾ ਹੈ, ਉਹਨਾਂ ਨੇ ਕਿਹਾ ਕਿ ਹੁਣ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਤੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਐਨਐਸਏ ਅਧੀਨ ਪਰਚਾ ਨਹੀਂ ਹੋਵੇਗਾ। ਪਹਿਲਾਂ ਇਹ ਬਹੁਤ ਵੱਡਾ ਡਰ ਪਾਇਆ ਜਾ ਰਿਹਾ ਸੀਗਾ ਕਿ ਕਿਸਾਨਾਂ ਦੀਆਂ ਜਾਇਦਾਦਾਂ ਕੁਰਕ ਕੀਤੀਆਂ ਜਾਣਗੀਆਂ, ਉਹਨਾਂ ਦੇ ਬੈਂਕ ਖਾਤੇ ਸੀਲ ਕੀਤੇ ਜਾਣਗੇ ਤੇ ਜਿਹੜਾ ਵੀ ਨੁਕਸਾਨ ਹੋ ਰਿਹਾ ਉਹਨਾਂ ਦੇ ਬੈਂਕ ਖਾਤਿਆਂ ਚੋਂ ਪੈਸੇ ਕਢਾ ਕੇ ਪੂਰੇ ਕੀਤੇ ਜਾਣਗੇ। ਪਰ ਹੁਣ ਜੋ ਤਾਜ਼ੀ ਖਬਰ ਅਪਡੇਟ ਆਈ ਹੈ, ਉਹ ਇਹ ਹੈ ਕਿ ਹੁਣ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਨਐਸਏ ਦੇ ਅਧੀਨ ਕੋਈ ਵੀ ਪਰਚਾ ਜਾਂ ਧਮਕੀ ਹੁਣ ਹਰਿਆਣਾ ਸਰਕਾਰ ਨਹੀਂ ਦੇਵੇਗੀ।